ਹਾਂਜੀ, ਇਹ ਵਾਲਾ ਜੋ ਫੈਬਰਿਕ ਰਹੇਗਾ, ਕਾਟਨ ਦਾ ਫੈਬਰਿਕ ਰਹੇਗਾ, 5 ਮੀਟਰ। ਤੁਸੀਂ ਕੋਟ ਸੈੱਟ ਵੀ ਰੈਡੀ ਕਰ ਸਕਦੇ ਹੋ, ਪੰਜਾਬੀ ਸੂਟ ਵੀ ਰੈਡੀ ਕਰ ਸਕਦੇ ਹੋ। ਪ੍ਰਾਈਸ ਰਹੇਗਾ 899, ਫ੍ਰੀ ਸ਼ਿਪਿੰਗ, ਵਿਦਆਊਟ ਦੁਪੱਟਾ। ਨੈਕਸਟ, ਸਪੈਸ਼ਲ ਇਹ ਆਪਾਂ ਸੇਲ ਤੇ ਲਗਾਏ ਹੋਏ ਨੇ ਸੂਟ, ਦੋ ਦੋ ਪੀਸ ਰਹਿ ਗਏ ਸੀ ਸਾਰੇ ਸੂਟਾਂ ਦੇ ਵਿੱਚ। ਐਮਬ੍ਰੋਇਡਰੀ ਹੋਈ ਹੈ ਟੌਪ ਤੇ ਪਲੇਨ, ਇਸ ਦੇ ਨਾਲ ਬਾਟਮ ਰਹੇਗੀ। ਜੋ ਸਟੱਫ ਉਹ ਆਪਾਂ ਮੈਂਸ਼ਨ ਕੀਤਾ ਹੋਇਆ ਪਿਕ ਤੇ। 750, ਫ੍ਰੀ ਸ਼ਿਪਿੰਗ, ਵਿਦਆਊਟ ਦੁਪੱਟਾ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਜਾਰਜਟ ਦਾ ਸਟੱਫ ਵੀ ਮੈਂ ਕੀਤਾ ਹੋਇਆ ਐਡ ਆਪਾਂ। ਕਾਟਨ ਦੇ ਆਲ ਓਵਰ ਸੂਟ ਤੇ ਐਮਬ੍ਰੋਇਡਰੀ ਆ, ਉਹ ਵੀ ਆਪਾਂ ਐਡ ਕੀਤੇ ਹੋਏ ਨੇ। ਉਹ ਤੁਹਾਨੂੰ ਪਿਕ ਤੇ ਮੈਂਸ਼ਨ ਮਿਲ ਜਾਏਗਾ। ਨੈਕਸਟ, ਇਹ ਵਾਲੇ ਜੋ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਫਾਈਨ ਸਟੱਫ ਆ, ਪਿਓਰ ਕਾਟਨ ਪ੍ਰਿੰਟਸ ਸੂਟ ਆ। 1250, 5 ਮੀਟਰ ਦਾ ਸੂਟ ਰਹੇਗਾ ਫ੍ਰੀ ਸ਼ਿਪਿੰਗ 'ਚ। ਇਹ ਵੀ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next, buy 1 get 2 free ਵਾਲੇ ਆਪਣੇ ਕੋਲ ਆਫਰ ਹੈ। ਬਿਊਟੀਫੁਲ ਕਲੈਕਸ਼ਨ ਆ, ਬੈਸਟ ਪ੍ਰਾਈਸ ਹੈ ਇਹਨਾਂ ਦਾ। Printed digital muslin cotton 2.5 metre shirt ਰਹੇਗੀ, ਬਾਟਮ ਮੈਚਿੰਗ ਰਹੇਗੀ ਪਲੇਨ ਮਸਲੀਨ ਕਾਟਨ ਦੀ 2.5 ਮੀਟਰ। ਤਿੰਨ ਸੂਟ ਤੁਸੀਂ ਬਾਈ ਕਰਨੇ ਪੈਣੇ ਤੁਹਾਨੂੰ। ਤਿੰਨ ਸੂਟਾਂ ਦਾ ਜੋ ਪ੍ਰਾਈਸ ਰਹੇਗਾ 777, ਫ੍ਰੀ ਸ਼ਿਪਿੰਗ। 15 ਮੀਟਰ ਸਟੱਫ ਮਿਲੇਗਾ 777 ਦੇ ਵਿੱਚ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਇਹਦੇ ਵਿੱਚ ਗੂੜੇ ਰੰਗ ਦੇ ਔਰ ਫਿੱਕੇ ਰੰਗ ਦੇ, ਲਾਈਟ, ਡਾਰਕ, ਸਾਰੇ ਆਪਾਂ ਕਲਰ ਐਡ ਕੀਤੇ ਹੋਏ ਨੇ। ਪ੍ਰਿੰਟ ਵੀ ਸੋਹਣੇ ਨੇ, ਉਹ ਵੀ ਐਡ ਕੀਤੇ ਹੋਏ ਨੇ ਆਪਾਂ। ਸਾਰੇ ਪ੍ਰਿੰਟ ਕੀਤੇ, ਉਹ ਕਲਰ ਐਡ ਕੀਤੇ ਹੋਏ ਨੇ। ਤੁਸੀਂ ਇਹਨਾਂ ਵਿੱਚੋਂ ਆਪਣਾ ਬੁੱਕ ਕਰਵਾ ਸਕਦੇ ਹੋ ਤਿੰਨ ਸੂਟ 777 ਫ੍ਰੀ ਸ਼ਿਪਿੰਗ ਦੇ ਵਿੱਚ। ਲਿਮਟਿਡ ਇਹ ਸਟਾਕ ਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰੋ। Thank you ਜੀ।